ਅਸਲਾਮੁਆਲੇਕਮ ਉਹ ਆਂਦੇ ਨੇ ਬੰਦਾ ਹੈ ਕਿ ਨਹੀਂ ਹੈ ਹਾਂਜੀ ਆ ਉਹ ਪਿੰਡਾਂ ਜੇ ਇੱਕ ਮਜ਼ਾਕ ਬਣਿਆ ਹੈ ਨਾ ਐਵੇਂ ਕਿਹਨੂੰ ਛੇੜਦਾ ਤੇ ਉਹ ਅੱਗੋ ਐ ਬੰਦਾ ਹੈ ਕਿ ਨਹੀਂ ਹੈ ਨਹੀਂ ਹੈ ਬਿਲਕੁਲ ਤੇ ਇਹ ਕੋਈ ਨਾ ਮਜ਼ਾਕ ਵਾਲੀ ਗੱਲ ਨਹੀਂ ਅੱਜ ਮੈਂ ਤੁਹਾਨੂੰ ਦੱਸਣਾ ਕਿ ਇਹਦੀ ਹਕੀਕਤ ਕੀ ਹੈ ਹਾਂ ਹਾਂ ਅੱਜ ਜਦੋਂ ਆ ਮੋਬਾਈਲ ਨਹੀਂ ਸੁਣਾਉਂਦੇ ਫੋਨ ਨਹੀਂ ਸੁਣਾਉਂਦੇ ਆਹਾਂ ਤੇ ਉਦੋਂ ਕੋਈ ਸ਼ਾਦੀ ਹੋਣੀ ਜਾਂ ਕੋਈ ਗਮੀ ਹੋਣੀ ਹਾਂ ਹਾਂ ਤੇ ਬੰਦੇ ਜਾਣਦੇ ਸਨ ਰਿਸ਼ਤਦਾਰਾਂ ਤੇ ਰਿਸ਼ਤਦਾਰਾਂ ਬਿਲਕੁਲ ਅੱਛਾ ਉਹ ਜਦੋਂ ਬੰਦਾ ਜਾਂਦਾ ਸੀ ਨਾ ਤੇ ਤੁਸੀਂ ਨੋਟ ਕਰੋ ਉਹ ਜਦੋਂ ਕੋਈ ਖੁਸ਼ੀ ਹੋਣੀ ਤੋਂ ਉਹ ਤੋਂ ਜਾਂਦਾ ਸੀ ਕਮੀ ਨਹੀਂ ਲਾਈ ਇੰਜੇ ਗੱਲ ਇੰਜੀ ਹੈ ਇੰਜੀ ਗੱਲ ਤੇ ਜਦੋਂ ਕੋਈ ਫੌਤਗੀ ਹੁੰਦੀ ਸੀ ਤੋਂ ਉਹ ਤੋਂ ਬੰਦਾ ਜਾਂਦਾ ਸੀ ਹਾਂਜੀ ਹਾਂਜੀ ਕੋਈ ਰਿਸ਼ਤੇਦਾਰ ਆਉਂਦਾ ਹਾਂਜੀ ਹਾਂਜੀ ਅੱਛਾ ਉਹ ਜਦੋਂ ਉੱਥੇ ਜਾਂਦੇ ਸਨ ਨਾ ਹਾਂਜੀ ਹਾਂਜੀ ਤੇ ਉਹ ਜਾ ਕੇ ਦਰਵਾਜ਼ਾ ਖੜਕਾਉਂਦਾ ਸੀ ਆਵਾਜ਼ ਮਾਰਦਾ ਸੀ ਤੇ ਪਤਾ ਲੱਗਦਾ ਸੀ ਜੀ ਇਹ ਸਾਡਾ ਕੋ ਫਲਾਣੀ ਜਗ੍ਹਾ ਤੋਂ ਜਾਂ ਰਿਸ਼ਤੇਦਾਰੀ ਆ ਫਲਾਣੇ ਪਿੰਡੋਂ ਆਇਆ ਹੈ ਪਿੰਡੋਂ ਆਇਆ ਹੈ ਜੀ ਗੱਲ ਤੇ ਉਹ ਜਦੋਂ ਪਤਾ ਲੱਗਾ ਇਹ ਪਾਸਿਓਂ ਆਇਆ ਹੈ ਤੇ ਉਹ ਪੁੱਛਦੇ ਸਨ ਬੰਦਾ ਏ ਕਿ ਨਾਈ ਏ ਹਾਂ ਠੀਕ ਏ ਰਿਸ਼ਤੇਦਾਰ ਏ ਕੋ ਨਾਈ ਆਇਆ ਆ ਨਾਈ ਆਇਆ ਕਮੀ ਆਇਆ ਉਹ ਬੰਦਾ ਜਾਂ ਨਾਈ ਦਾ ਪੁੱਛਣ ਦਾ ਮਕਸਦ ਇਹ ਹੁੰਦਾ ਸੀ ਜੇ ਉਹ ਆਂਦਾ ਸੀ ਨਾ ਕਿ ਮੈਂ ਨਹੀਂ ਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਇਹ ਕੋਈ ਖੁਸ਼ੀ ਦੀ ਖਬਰ ਹੈ ਖੁਸ਼ੀ ਦੀ ਖਬਰ ਹੈ ਕੋਈ ਵਿਆਹ ਦਾ ਸੱਦਾ ਠੀਕ ਹੈ ਗੰਢ ਲੈ ਕੇ ਆਇਆ ਹੈ ਉਹ ਫਿਰ ਉਹਨੂੰ ਮਿਠਾਉਂਦੇ ਸਨ ਪਾਣੀ-ਦਾਨੀ ਪਿਆਉਂਦੇ ਸਨ ਤੇ ਉਹਨਾਂ ਨੂੰ ਪਤਾ ਸੀ ਅਸੀਂ ਵਿਆਹ ਦੀ ਵੀ ਤਿਆਰੀ ਕਰਦੀ ਏ ਤੇ ਉਹਨੂੰ ਉਸ ਹਿਸਾਬ ਨਾਲ ਡੀਲ ਕਰਦੇ ਸਨ ਚੜ ਜਾਂਦਾ ਸੀ ਚੜ ਜਾਂਦਾ ਸੀ ਹਾਂਜੀ ਤੇ ਬੜਾ ਤੇ ਜੇ ਉਹ ਆਂਦਾ ਸੀ ਨਾ ਕਿ ਮੈਂ ਬੰਦਾ ਆਇਆ ਤੇ ਫਿਰ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਇਹ ਫੌਤਗੀ ਦਾ ਨ ਪੇਗਾਮ ਲੈ ਕੇ ਆਇਆ ਹੈ ਠੀਕ ਹੈ ਤੇ ਫਿਰ ਉਹ ਸਾੜਾ ਨਾਲ ਦੀ ਤਿਆਰੀ ਕਰੇ ਵੀ ਫੌਤ ਕੀ ਹੋ ਗਈ ਤੇ ਉੱਥੇ ਜਾਣਾ ਤੇ ਉਹ ਇਥੋਂ ਗੱਲ ਬਣੀ ਵੀ ਬੰਦਾ ਹੈ ਕਿ ਨਹੀਂ ਹੈ ਠੀਕ ਹੈ ਤੇ ਉਹ ਅਸੀਂ ਇਹਨੂੰ ਬਣਾ ਲਿਆ ਮਜ਼ਾਕ ਮਜ਼ਾਕ ਅਸਲ ਗੱਲ ਕਿ ਕਦੇ ਹੀ ਹੈ ਅਸਲ ਗੱਲ ਕੀ ਕਰ ਬੰਦਾ ਜਿਹੜਾ ਸੀ ਉਹ ਮਤਲਬ ਕੋਈ ਖੁਸ਼ੀ ਦਾ ਪੋਗਾਮ ਲੈ ਕੇ ਆਣਾ ਕਦੇ ਗਮ ਦਾ ਆ ਤੇ ਨਾਈ ਜਿਹੜਾ ਖੁਸ਼ੀ ਦਾ ਪਗਾਮ ਲੈ ਆ ਜਾਂਦਾ ਸੀ ਹਣੇ ਅੱਜ ਵੀ ਹੋਵੇ ਦੋ ਚਾਰ ਦੇ ਯਾਰ ਬੰਦਾ ਟੋਰਿਆ ਹੈ ਬੰਦਾ ਟੋਰਿਆ ਉਹ ਹੋ ਗਈ ਹੈ ਬੰਦਾ ਟੋਰਿਆ ਹੈ ਹਾਂਜੀ ਗੱਲ ਠੀਕ ਹੈ ਤੇ ਜੇ ਗੰਡ ਭੇਜ ਨਹੀਂ ਵਿਆਹ ਨਹੀਂ ਤੇ ਉਹ ਨਾਈ ਨੂੰ ਨਾਈ ਗੰਡ ਲੈ ਗਿਆ ਹੈ ਹਾਂਜੀ ਗੱਲ ਹੈ ਜੀ ਤੋਂ ਇਥੋਂ ਫਿਰ ਗੱਲ ਜਿਹੜੀ ਖਰਾਬ ਹੁੰਦੀ ਹੁੰਦੀ ਉਹ ਮਜ਼ਾਕ ਬਣ ਗਿਆ ਬੰਦਾ ਹੈ ਕਿ ਨਹੀਂ ਹੈ ਤੇ ਉਹ ਸਾਰਾ ਇਹ ਜਿਹੜਾ ਆਪਣੇ ਪੰਜਾਬ ਦੀ ਕੀ ਰਵਾਇਤ ਸੀ ਤੇ ਉਹ ਖਰਾਬ ਕਰਤੀ ਸਾਰੇ ਇਸ ਮੋਬਾਈਲ ਨੇ ਉਹ ਸਾਨੂੰ ਹੁਣ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਹੈਗਾ ਨੇ ਉਹ ਬੰਦਾ ਦੇ ਨਾਈ ਵਾਲੀ ਕੀ ਗੱਲ ਸੀ ਹੋਂ ਤਾਂ ਫਿਲਮਾਂ ਤੇ ਹੋਲ ਡਰਾਮੇ ਰੋਜ਼ ਆ ਜਾਂਦੇ ਵਿੱਚ ਨੇ ਤੇ ਇਹ ਸੀ ਜੀ ਹਕੀਕਤ ਬੰਦਾ ਹੈ ਜਾਂ ਨਾਈ ਦੀ ਜਿਹੜੀ ਕਿ ਅੱਜ ਕੱਲ ਇੱਕ ਮਜ਼ਾਕ ਬਣ ਚੁੱਕਿਆ ਹੈ